ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ ਆ?
ਸਰ ਜੀ, ਇੱਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦੇਣੇ ਆ ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜ੍ਹਾ ਕੇ 10 ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ 5 ਲੱਖ ਵਾਲੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ 20,000 ਰੁਪਏ ਦਿੱਤਾ ਅਤੇ ਉਹ 5 ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ 10 ਲੱਖ ਕਹਿਣ ਲੱਗ ਪਿਆ। ਇੱਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਏ ਚੜ੍ਹਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ ਉਹ ਮੈਂ ਹੱਥੀਂ ਬੰਨੀ ਦਊਂਗਾ। ਅਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਇਹਨਾਂ ਦੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਲੱਗਾ ਸੀਗਾ, ਕਿਉਂਕਿ ਮੇਰਾ ਜਿਹੜਾ ਹੈ ਨਾ, ਆਹ ਦੇਖੋ, ਮੈਂ ਆਪਣਾ ਸੁਸਾਈਡ ਨੋਟ ਆਹ ਲਿਖਿਆ ਹੋਇਆ ਜੀ। ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ, ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਨੂੰ ਫੋਨ ਰਾਤ ਨੂੰ 12-12 ਵਜੇ ਤੱਕ ਵੀ ਫੋਨ ਕਰਦੇ ਰਹੇ। ਸਵੇਰੇ 6 ਵਜੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਯੇ ਕਰ ਦੂੰਗਾ, ਚਾਹੇ ਮਾਰ ਦੂੰਗਾ, ਜਾਨੋਂ ਮਾਰ ਦੂੰਗਾ, ਜੇ ਤੂੰ ਪੁਲਿਸ ਥਾਣੇ ਵੀ ਗਿਆ, ਸਾਡੇ ਉੱਥੇ ਤੱਕ ਵੀ ਪਹੁੰਚ ਆ, ਅਸੀਂ ਤੈਨੂੰ ਫਿਰ ਵੀ ਟੰਗਾ ਕੇ ਰਵਾਂਗੇ। ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਚੱਲਾ ਸੀਗਾ। ਅਤੇ ਉੱਥੇ ਮੈਨੂੰ ਬਾਬਾ ਜੀ ਮਿਲੇ। ਬਾਬਾ ਜੀ ਨੇ ਮੈਨੂੰ ਮੇਰੇ ਸਿਰ 'ਤੇ ਹੱਥ ਰੱਖੇ, ਉਹ ਕਹਿੰਦੇ, ਕਾਕਾ, ਇੱਦਾਂ ਨਹੀਂ ਕਰੀਦਾ ਹੁੰਦਾ, ਇਹ ਜ਼ਿੰਦਗੀ ਆ, ਇਹਦੇ 'ਚ ਲੜੀਦਾ ਹੁੰਦਾ, ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਖੜ੍ਹਾ ਆ, ਜਿੱਥੇ ਤੈਨੂੰ ਇਨਸਾਫ ਦੀ ਲੋੜ ਆ ਮੈਂ ਪੂਰਾ ਦਵਾਊਂਗਾ। ਅਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ। ਉਹ ਕਹਿੰਦੇ ਵੀ ਫਗਵਾੜੇ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਵਧੀਆ ਪ੍ਰਸ਼ਾਸਨ ਆ, ਜਿਹੜਾ ਇਨਸਾਫ ਹੋਊਗਾ, ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੇਰੇ ਨਾਲ ਪੂਰੀ ਕੋਆਪਰੇਟ ਕਰੂਗੀ, ਜਿੱਥੇ 'ਚ ਤੇਰੀ ਗਲਤੀ ਨਹੀਂ ਹੋਊਗੀ ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਅਤੇ ਇਹ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਾਂਗੇ।
ਤੇ ਸਰ, ਕਿੰਨੇ ਕੁ ਗਰੁੱਪ ਚੱਲਦੇ ਸੀ ਆਪਣੇ?
ਸਰ, ਗਰੁੱਪ ਤਾਂ ਮੇਰੇ ਚੱਲਦੇ ਸੀਗੇ, 12-15 ਗਰੁੱਪ ਚੱਲਦੇ ਸੀਗੇ, ਪਰ ਲੋਕਾਂ ਦੀਆਂ ਹੁਣ ਕਮੇਟੀਆਂ ਜਿਹਨਾਂ ਨੂੰ ਮੈਂ ਦਿੱਤੀਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ। ਪਿਛਲੇ 6 ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਮੇਰੀ ਘੱਟੋ ਘੱਟ 40-45 ਹਜ਼ਾਰ ਦੀ ਕਲੈਕਸ਼ਨ ਸੀ, ਉਹ ਜਿਹੜੀ ਘੱਟ ਕੇ 4-5 ਹਜ਼ਾਰ ਰੁਪਏ ਸਿਰਫ ਰਹਿ ਗਈ। ਉਹ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, 10-10 ਜਾਣੇ ਮੇਰੇ ਕੋਲ ਇਕੱਠੀਆਂ ਕਮੇਟੀਆਂ ਮੰਗਦੇ ਸੀ, ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ।
ਸਰ, ਟੋਟਲ ਅਮਾਊਂਟ ਕਿੰਨੀ ਕੁ ਸੀ ਜਿਹੜੀ ਦੇਣਦਾਰ?
ਜਿਹੜੀ ਦੇਣਦਾਰ ਅਮਾਉਂਟ ਕਿੰਨੀ ਕੁ ਹੈ ਜੀ?
ਦੇਣਦਾਰ ਅਮਾਊਂਟ ਸਰ ਜੀ ਬਹੁਤ ਘੱਟ ਆ, ਪਰ ਇਹਨਾਂ ਨੇ ਦੇਖੋ ਦਾ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ, ਇਹ ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ। ਪਹਿਲਾਂ 2 ਕਰੋੜ ਦੱਸਿਆ ਗਿਆ ਸੀ, ਫਿਰ 5 ਕਰੋੜ 'ਤੇ ਆ ਗਏ, ਫਿਰ 10 ਕਰੋੜ 'ਤੇ ਆ ਗਏ, ਹੁਣ 15 ਕਰੋੜ ਤੱਕ ਚਲੇ ਗਏ ਆ। ਅਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹਨਾਂ ਨੇ ਵਧਾ ਕੇ 100 ਕਰੋੜ ਤੱਕ ਚੱਲ ਜਾਣਾ, ਜੇ ਜਿੰਨੀ ਕੁ ਦੇਣਦਾਰੀ ਹੈਗੀ ਉਨੀ ਕੁ ਰੱਖੋ, ਅਤੇ ਇਹ ਤਾਂ ਵਧਾ ਵਧਾ ਕੇ, ਵਧਾ ਵਧਾ ਕੇ 15 ਕਰੋੜ ਤੱਕ ਸਰ ਜੀ ਲੈ ਗਏ।
ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀਗਾ ਸਰ?
ਸਰ, ਸ਼ਹਿਰ ਛੱਡਣ ਦਾ ਇਹੀ ਮਕਸਦ ਆ, ਮੈਨੂੰ ਰੋਜ਼ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਂ ਜਾਣੀ ਕਿ ਇੱਕ ਕਿਸਮ ਦਾ ਮਰਨ ਵਾਲੇ ਮਰਨ ਹੀ ਚੱਲਾ ਸੀ, ਮਰ ਹੀ ਗਿਆ ਸੀਗਾ। ਮੈਨੂੰ ਸਿਰਫ ਬਾਬਾ ਜੀ ਨੇ ਬਚਾ ਲਿਆ, ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਹਾਂ, ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੁਸਾਈਡ ਨੋਟ ਆ ਪਿਆ ਵਾ, ਮੈਂ ਮਰਿਆ ਹੀ ਮਿਲਣਾ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਹੈਰੀਟੇਜ ਤੋਂ ਮੈਂ ਸੁਖਵਿੰਦਰ ਸਿੰਘ।
ਗੱਲ ਇੱਦਾਂ ਸੀਗੀ ਕਿ ਮੈਂ ਆ ਰਿਹਾ ਸੀਗਾ ਤਾਂ ਦੇਖਿਆ ਕਿ ਇਹ ਬੰਦਾ ਰੇਲਵੇ ਲਾਈਨਾਂ ਵੱਲ ਜਾ ਰਿਹਾ ਸੀ। ਤਾਂ ਮੈਂ ਚਲੋ ਫਗਵਾੜੇ ਦੇ ਬੰਦੇ ਆਮ ਹੀ ਸਾਰੇ ਜਾਣਦੇ ਹੀ ਆ, ਤਾਂ ਇਹਨੂੰ ਮੈਂ ਪਛਾਣਿਆ ਜਾਂ ਛੋਟੇ ਹੁੰਦੇ ਵੀ ਚਲੋ ਸਾਡੇ ਨਾਲ ਹੀ ਖੇਡਦਾ ਹੁੰਦਾ ਸੀਗਾ। ਤਾਂ ਮੈਂ ਇਹਨੂੰ ਬੁਲਾਇਆ, ਕੀ ਕਰਨ ਲੱਗਾ, ਰੋਈ ਜਾਂਦਾ ਸੀ, ਦੱਸੇ ਕੁਛ ਨਾ। ਤਾਂ ਆਹ ਚਿੱਠੀ ਜਿਹੀ ਹੱਥ 'ਚ ਲਈ ਸੀ ਇਹਨੇ। ਜਦੋਂ ਮੈਂ ਚਿੱਠੀ ਪੜ੍ਹੀ, ਮੈਂ ਕਿਹਾ ਇਹ ਤਾਂ ਮਰਨ ਚੱਲਾ ਹੈ ਬੰਦਾ। ਫਿਰ ਇਹਨੂੰ ਮੈਂ ਸਮਝਾਇਆ ਬੁਝਾਇਆ, ਮੈਂ ਕਿਹਾ ਇੱਦਾਂ ਨਹੀਂ ਹੁੰਦਾ ਕੁਛ ਵੀ, ਜਿਹੜੀ ਜ਼ਿੰਦਗੀ ਜੇ ਤੂੰ ਪਰੇਸ਼ਾਨ ਆ ਜਾਂ ਕੁਛ ਵੀ ਆ, ਇਹ ਮਰਨ ਨਾਲ ਨਹੀਂ, ਮਰਨ ਨਾਲ ਸਗੋਂ ਹੋਰ ਤੇਰਾ ਨੁਕਸਾਨ ਹੋਣਾ ਹੈ, ਤੇਰੇ ਬੱਚੇ ਰੁਲ ਜਾਣੇ ਸਾਰਾ। ਇਹ ਕਹਿੰਦਾ ਮੇਰੇ ਬੱਚੇ ਤਾਂ ਉੱਦਾਂ ਹੀ ਰੁਲੇ ਪਏ, ਅਸੀਂ ਘਰੋਂ ਘੱਟ ਇੱਦਾਂ ਹੋਏ। ਮੈਂ ਕਿਹਾ ਕੋਈ ਨਹੀਂ, ਤੂੰ ਚੱਜ ਦੇ ਬੰਦੇ ਨੂੰ ਮਿਲਦਾ, ਸਲਾਹ ਦਿੰਦਾ, ਇੱਦਾਂ ਦੇ ਕੰਮਾਂ 'ਚ ਨਹੀਂ ਜਾਈਦਾ ਹੁੰਦਾ ਕੁਛ ਵੀ। ਤਾਂ ਮੇਰੇ 'ਤੇ ਪਰਚਾ ਹੋ ਗਿਆ, ਉਹ ਹੋ ਗਿਆ। ਮੈਂ ਕਿਹਾ ਕੁਛ ਨਹੀਂ ਹੁੰਦਾ, ਪ੍ਰਸ਼ਾਸਨ ਵੀ ਸਹੀ ਆ, ਜੇ ਤੂੰ ਸਹੀ ਆ ਤਾਂ ਤੇਰੇ ਨਾਲ ਸਹੀ ਰਹਿਣਗੇ, ਅਤੇ ਜੇ ਕਿਸੇ ਦੇ ਤੂੰ ਪੈਸੇ ਦੇਣੇ ਵੀ ਬੈਠ ਕੇ ਗੱਲ ਕਰ ਲਾਂਗੇ ਆਪਾਂ। ਹੁਣ ਗੱਲ ਤਾਂ ਇੱਦਾਂ ਨਾ ਕਿ ਜੇ ਮੰਨ ਲਓ ਚਲੋ ਆਪਾਂ ਮੌਕੇ 'ਤੇ ਪਹੁੰਚ ਗਏ, ਆ ਰਹੇ ਸੀ, ਮਿਲ ਗਿਆ ਨਾ, ਜੇ ਇਹ ਮਰ ਜਾਂਦਾ, ਆ ਜਿੰਨੇ ਬੰਦੇ ਇਹ ਨਾਂ ਲਿਖੀ ਬੈਠਾ ਆ, ਇਹ ਸਾਰੇ ਉਹ ਵੀ ਬਚ ਜਾਣੇ ਸੀ, ਕਿੰਨੇ ਘਰ ਖਰਾਬ ਹੋ ਜਾਣੇ ਸੀ। ਸੋ ਮੈਂ ਤਾਂ ਇਹੀ ਕਹੂੰਗਾ, ਜੇ ਕਿਸੇ ਨੇ ਪੈਸੇ ਲੈਣੇ ਵੀ ਆ, ਕੋਈ ਕਿਸੇ ਨੂੰ ਪਰੇਸ਼ਾਨ ਨਾ ਕਰਿਆ ਕਰੇ, ਬੈਠ ਕੇ ਆਪਸ 'ਚ ਗੱਲ ਕਰੋ। ਪਰ ਜੇ ਕੋਈ ਪਰੇਸ਼ਾਨ ਹੁੰਦਾ ਵੀ ਆ, ਉਹ ਵੀ ਕਿਸੇ ਨਾਲ ਸਲਾਹ ਕਰ ਲਿਆ ਕਰੇ, ਇੱਦਾਂ ਮਰਨ ਨੂੰ ਨਾ ਤੁਰ ਪਿਆ ਕਰੇ ਕਿ ਅਸੀਂ ਜੀ ਆਪਣੇ ਆਪ ਨੂੰ ਆਪ ਮਰੋ ਤਾਂ ਸਾਰਾ ਪਰਿਵਾਰ ਹੀ ਮਰਨਾ ਪੈਂਦਾ ਹੈ। ਤਾਂ ਸੋ ਇਹਨੂੰ ਮੈਂ ਸਮਝਾਇਆ, ਮੈਂ ਕਿਹਾ ਪ੍ਰਸ਼ਾਸਨ ਪੁਲਿਸ ਵੀ ਬਹੁਤ ਵਧੀਆ ਹੈ ਅਤੇ ਮੇਰੇ 'ਤੇ ਪਰਚਾ, ਮੈਂ ਜਾ ਨਹੀਂ ਸਕਦਾ। ਮੈਂ ਕਿਹਾ ਕੋਈ ਨਹੀਂ, ਤੂੰ ਪੇਸ਼ ਹੋ, ਆਪਾਂ ਲੜੀਦਾ ਹੁੰਦਾ, ਵਕੀਲ ਹੈਗੇ ਸਾਰੇ ਹੈਗੇ ਆ, ਜੇ ਤੂੰ ਸੱਚ ਹੋਏਗਾ ਅਗਲੇ ਤੈਨੂੰ ਆਪ ਹੀ ਛੁਡਾ ਲੈਣਗੇ, ਹੈ ਨਾ। ਜੇ ਤੇਰੇ ਕਿਸੇ ਦਾ ਲੈਣ ਦੇਣ ਹੀ ਆ, ਉਹਨਾਂ ਤੋਂ ਤੂੰ ਟਾਈਮ ਲੈ ਤਾਂ ਉਹਨਾਂ ਦੇ ਪੈਸੇ ਦੇ, ਅਗਲੇ ਵੀ ਮੈਂ ਕਿਹਾ ਖੁਸ਼, ਤੂੰ ਵੀ ਖੁਸ਼। ਹੁਣ ਜੇ ਤੂੰ ਚਲੋ ਇਹ 1 ਸਾਲ 2 ਸਾਲ ਚੱਲੂਗਾ ਜਾਂ ਤੂੰ ਜਲਦੀ ਨਿਬੇੜ ਲੇਗਾ, ਫਿਰ ਤੂੰ ਪਰਿਵਾਰ 'ਚ ਬੈਠ ਕੇ ਖੁਸ਼ ਤਾਂ ਰਹੇਂਗਾ। ਬਾਅਦ ਤੇਰੇ ਪਰਿਵਾਰ ਨੇ ਵੀ ਤੈਨੂੰ ਗਾਲਾਂ ਕੱਢਦੇ ਰਹਿਣਾ ਕਿ ਸਾਡਾ ਪਿਓ ਇੱਦਾਂ ਕਰ ਗਿਆ, ਨਹੀਂ ਕਰ ਗਿਆ। ਸੋ ਇਸ ਕਰਕੇ ਫਿਰ ਇਹਨੂੰ ਮੈਂ ਨਾਲ ਲਿਆਂਦਾ ਸੀ, ਤਾਂ ਹੁਣ ਇਹਨੂੰ
ਸਰ, ਸਾਰਿਆਂ ਨੂੰ ਪੇਸ਼ ਵਗੈਰਾ ਕਰੋਗੇ?
ਹਾਂ, ਇਹਨੂੰ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਮੈਂ ਗੱਲ ਕੀਤੀ ਹੈ, ਤਾਂ ਇਹਨੂੰ ਆਪਾਂ ਪੇਸ਼ ਕਰ ਦੇਣਾ, ਤਾਂ ਫਿਰ ਜੋ ਵੀ ਅਗਲੀ ਕਾਰਵਾਈ ਜਿੱਦਾਂ ਵੀ ਹੋਊਗੀ ਦੇਖੋ।